ਅੱਜ ਤੱਕ ਜਿਹੜਾ ਅਸੀਂ ਬੀਜੇਪੀ ਨੇ ਤਕਰੀਬਨ ਜਿਹੜਾ ਰਿਲੀਫ ਬੀਜੇਪੀ ਨੇ ਵੰਡਿਆ ਏ, ਅੱਠ ਗੋਦਾਮ ਨੇ ਸਾਡੇ ਵੱਡੇ ਜਿਹੜੇ ਸਾਡੇ ਜਲੰਧਰ ਚ ਹੀ ਨੇ।
ਚਾਰ ਤੇ ਜਲੰਧਰ ਚ।
ਉਹਦੇ ਵਿੱਚੋਂ ਅਸੀਂ ਬਾਰਾਂ ਸੌ ਨੌਂ ਪਿੰਡ ਬਾਰਾਂ ਸੌ ਨੌਂ ਪਿੰਡ ਹਜੇ ਤੱਕ ਸਾਰੇ ਬੀਜੇਪੀ ਲੀਡਰਸ਼ਿਪ ਨੇ ਕਵਰ ਕੀਤੇ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇਹ ਪਹਿਲਾ ਫੇਸ ਆ, ਪਹਿਲੇ ਫੇਸ ਦੇ ਵਿੱਚ ਅਸੀਂ ਉਨਤਾਲੀ ਉਨਤਾਲੀ ਜਿਹੜੀਆਂ ਵਿਧਾਨ ਸਭਾ ਨੇ ਉਹ ਕਵਰ ਕੀਤੀਆਂ। ਬੀਜੇਪੀ ਦਾ ਮੰਡਲ ਹੁੰਦਾ, ਮੰਡਲ ਪ੍ਰਧਾਨ ਜਿਵੇਂ ਸਾਡੇ ਹੁੰਦੇ ਆ, ਇੱਕ ਸੌ ਪੰਜ ਅਸੀਂ ਮੰਡਲ ਕਵਰ ਕੀਤੇ ਆ, ਚੌਦਾਂ ਅਸੀਂ ਜ਼ਿਲ੍ਹੇ ਕਵਰ ਕੀਤੇ ਆ ਤੇ ਤਕਰੀਬਨ ਤਿੰਨ ਸੌ ਤੋਂ ਉੱਤੇ ਜਿਹੜੇ ਅਲੱਗ-ਅਲੱਗ ਟਰੱਕ, ਇਕੱਤੀ ਹਜ਼ਾਰ ਇਕੱਤੀ ਹਜ਼ਾਰ ਫੈਮਿਲੀਆਂ ਦੇ ਕੋਲ ਸਮਾਨ ਪਹੁੰਚਾਇਆ। ਹੁਣ ਦੂਜਾ ਫੇਸ ਸ਼ੁਰੂ ਹੋ ਜਾਊਗਾ ਕਿਉਂਕਿ ਇਹ ਲੰਬਾ ਨੁਕਸਾਨ ਹੋਇਆ ਏ। ਉਹਦੇ ਵਿੱਚ ਤਕਰੀਬਨ ਅਸੀਂ ਇੱਕ ਲੱਖ ਤਕਰੀਬਨ ਪੱਚੀ ਹਜ਼ਾਰ ਅਸੀਂ ਪਰਿਵਾਰ ਹੋਰ ਕਵਰ ਕਰਾਂਗੇ, ਫੈਮਿਲੀਆਂ ਜਿਹੜੀਆਂ ਫੇਸ ਟੂ ਚ ਹੋਣਗੀਆਂ। ਉਹਦੇ ਵਿੱਚ ਨਾਲ ਟਰੈਕਟਰ ਵੀ ਆਉਣਗੇ ਸਾਰਿਆਂ ਦੇ ਲਈ, ਸਾਰੇ ਜ਼ਿਲ੍ਹਿਆਂ 'ਚ ਤਿਆਰੀ ਹੋ ਰਹੀ ਆ। ਉਦੋਂ ਬਾਅਦ ਮੈਡੀਕਲ ਕੈਂਪ ਆਰਗੇਨਾਈਜ਼ ਕੀਤੇ ਜਾਣਗੇ ਦਵਾਈਆਂ ਦੇ। ਇਹਦੇ ਲਈ ਹਰਿਆਣਾ ਸਰਕਾਰ, ਦਿੱਲੀ ਸਰਕਾਰ, ਗੁਜਰਾਤ, ਯੂਪੀ, ਇਹ ਸਾਰੀਆਂ ਸਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਤਕਰੀਬਨ ਜਿਹੜਾ ਏ ਉਹ ਅੱਜ ਇੱਕ ਹੋਰ ਸਾਡੀਆਂ ਮੀਟਿੰਗਾਂ ਜਿਹੜੀਆਂ ਕੱਲ ਤੋਂ ਸ਼ੁਰੂ ਹੋ ਜਾਣਗੀਆਂ, ਹੋਰ ਅਸੈਸਮੈਂਟ ਵੀ ਕਿੰਨੀ ਕਿੰਨੀ ਕਿੱਥੇ ਰਿਕੁਆਇਰਮੈਂਟ ਹੈ, ਕਿੰਨੀ ਕਿੰਨੀ ਲੋੜ ਆ, ਉਸ ਤਰੀਕੇ ਨਾਲ ਪਹੁੰਚੂਗਾ ਸਮਾਨ।